ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਕਿਰਪਾਲ ਸਿੰਘ G STAR TV ਤੋਂ, ਤੇ ਇਸ ਟਾਈਮ ਰੋਪੜ ਜ਼ਿਲ੍ਹੇ ਦੇ ਵਿੱਚ ਪਚੱਤਰਵਾਂ gantantra diwas ਜਿਹੜਾ ਮਨਾਇਆ ਜਾ ਰਿਹਾ, ਬਹੁਤ ਵਧੀਆ ਡਰੈਸ ਇਸ ਟਾਈਮ ਬੱਚਿਆਂ ਨੇ ਪਾਈ ਹੋਈ ਆ। ਅ, ਬੇਟੇ, ਕੀ ਨਾਮ ਹੈ ਪਹਿਲਾਂ ਤਾਂ?
ਮੈਂ ਮੇਰਾ ਸਰ ਮੇਰਾ ਨਾਮ ਆਸ਼ੀਸ਼ ਕੁਮਾਰ ਹੈ।
ਆਸ਼ੀਸ਼ ਕੁਮਾਰ ਜੀ, ਕਿਹੜੇ ਸਕੂਲ ਤੋਂ ਤੁਸੀਂ?
Sir, government senior secondary smart school Singh Bhagwantpur ਤੋਂ ਹੈ ਜੀ।
ਓਕੇ, ਤੇ ਅੱਜ ਕੀ ਤੁਸੀਂ ਪਰਫਾਰਮੈਂਸ ਜਿਹੜੀ ਕੀਤੀ?
ਅੱਜ gantantra diwas ਤੇ ਜਿ- ਜਿਸ ਦਿਨ ਸਾਡਾ ਸੰਵਿਧਾਨ ਲਾਗੂ ਹੋਇਆ ਤਾਂ ਉਹਦੇ ਤਹਿਤ ਅਸੀਂ ਪਰਫਾਰਮੈਂਸ ਕੀਤੀ ਹੈ ਜੀ ਬਸ।
ਤੇ ਕਿਵੇਂ ਦੇਖ ਰਹੇ ਹੋ, ਅੱਜ ਬਾਕੀ ਸਕੂਲ ਵੀ ਆਏ ਹੋਏ ਆ, ਤੁਹਾਡੀ ਵੀ ਅੱਜ ਪਰਫਾਰਮੈਂਸ ਬਹੁਤ ਵਧੀਆ ਕ- ਦੇਖੀ ਆ, ਤਾਂ ਜਿਹੜਾ ਇਹਨਾਂ ਦਾ ਸਿਹਰਾ ਹੈ ਉਹ ਆਪਣੇ ਸਕੂਲ ਨੂੰ ਦੋਗੇ? ਕਿਵੇਂ ਕਿਵੇਂ ਤੁਹਾਡੀ ਜਿਹੜੀ ਤਿਆਰੀ ਹੋਈ ਆ?
ਬਸ ਸਰ, ਸਕੂਲ ਨੂੰ ਵੀ ਦਊਂਗੇ, ਇਹਨਾਂ ਨੂੰ ਵੀ ਤਾਂ ਬਹੁਤ ਵਧੀਆ ਸਰ, ਸਾਡੀ ਮੈਡਮ ਨੇ ਬਹੁਤ ਵਧੀਆ ਸਾਡੇ ਤੇ ਤਰ੍ਹਾਂ ਕਰਾਈ, ਬਹੁਤ ਵਧੀਆ ਲੱਗਿਆ ਸਰ।
ਤੇ ਅ, ਮੈਡਮ ਵੀ ਸਾਡੇ ਨਾਲ, ਬੱਚੇ ਨੇ ਖੁਦ ਕਿਹਾ ਵੀ ਮੈਡਮ ਉਹਨਾਂ ਨੇ ਬਹੁਤ ਵਧੀਆ ਤਾਰੀਫ ਕਰ ਰਿਹਾ ਬੱਚਿਆਂ ਨੇ। ਤਾਂ ਮੈਡਮ, ਕਿਵੇਂ ਦੇਖ ਰਹੇ ਹੋ ਜਿਹੜੀ ਤੁਸੀਂ ਤਿਆਰੀ ਕੀਤੀ ਆ, ਕਿੰਨੇ ਕੁ ਤੁਹਾਡੇ ਜਿਹੜੇ ਬੱਚੇ ਆ ਤੁਹਾਡੇ ਜਿਹੜੇ ਕਰਨੇ ਆ ਤੇ ਪੂਰਨ ਪਏ ਆ?
ਹੰਡਰਡ ਪਰਸੈਂਟ ਸਰ, ਹੰਡਰਡ ਪਰਸੈਂਟ ਹੈ। ਇੰਨੀ ਠੰਡ ਸੀਗੀ ਜਦੋਂ ਅਸੀਂ ਰਿਹਰਸਲ ਜਾਂਦੇ ਰਹੇ, ਤੁਹਾਨੂੰ ਵੀ ਪਤਾ ਪਰਸੋਂ ਕਿੰਨੀ ਧੁੰਦ ਸੀ, ਫਰੀਜ਼ਿੰਗ ਕੋਲਡ, ਬਟ ਸਟਿਲ ਬੱਚਿਆਂ ਨੇ ਜੋਸ਼ ਨਹੀਂ ਹਾਰਿਆ। ਛੇਵੀਂ ਕਲਾਸ ਦੇ ਛੋਟੇ ਛੋਟੇ ਬੱਚੇ, ਨਹੀਂ ਮੈਮ ਜਾਣਾ ਹੈ, ਜਾਣਾ ਹੈ, ਸਕੂਲ ਦਾ ਨਾਮ ਵਧਾਉਣਾ। They are the best.
ਤੇ ਬ- ਬੱਚਿਆਂ ਦੇ ਨਾਲ ਪੈ- ਜਿਹੜੇ ਟੀਚਰ ਹੈ ਉਹਨਾਂ ਨੂੰ ਵੀ ਆਪਣੇ ਬੱਚੇ ਦੇ ਮਾਣ ਹੈ ਵੀ ਉਹਨਾਂ ਨੇ ਜਿਹੜੀ ਇਹ ਕੀਤੀ ਹੋਈ ਮਿਹਨਤ ਹੈ ਅੱਜ ਸੰਪੂਰਤਾ ਹੋਈ ਆ ਔਰ ਪੂਰੇ ਜ਼ਿਲ੍ਹੇ ਦੇ ਵਿੱਚ ਉਹਨਾਂ ਨੇ ਜਿਹੜੀ ਪਰਫਾਰਮੈਂਸ ਕੀਤੀ ਆ ਉਹ ਦਿਖਾਈ ਵੀ ਹੈਗੀ ਆ। ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ G STAR TV ਦੇ ਕਿਰਪਾਲ ਸਿੰਘ ਲੋਹਗੜ੍ਹ।